ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਲੜਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ, ਮੰਜੇ ਚੋਰ ਸਰਕਾਰ ਮੁਰਦਾਬਾਦ, ਕੁਲਦੀਪ ਸਿੰਘ ਧਾਲੀਵਾਲ ਮੁਰਦਾਬਾਦ, ਮੁਰਦਾਬਾਦ। ਕੁਲਦੀਪ ਸਿੰਘ ਧਾਲੀਵਾਲ ਮੁਰਦਾਬਾਦ, ਮੁਰਦਾਬਾਦ। ਲੱਗੇ ਲੋਕਾਂ ਦਾ ਏਕਾ ਜਿੰਦਾਬਾਦ।
ਬੰਦੇ ਆ
ਵਿਛੋਏ ਆਇਓ, ਹੱਥ ਖੜੇ ਕਰੋ।
ਉਹਨੇ ਵੱਧ
ਹੁਣ ਤੁਸੀਂ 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 ਇਹ ਦੱਸ ਦਿਓ ਵੀ ਝੰਡੇਰ ਥਾਣਾ ਤੇ ਕਿੰਨੇ ਆਏ ਆ? ਤੁਸੀਂ ਦੱਸ ਦਿਓ ਝੰਡੇਰ ਥਾਣੇ ਤੋਂ ਕਿੰਨੇ ਆਏ? ਮੈਨੂੰ ਝੰਡੇਰ ਹੀ ਪੈਂਦਾ ਨਾ। ਨਹੀਂ, ਇਹ ਨਹੀਂ, ਤੁਸੀਂ ਆਂਦੇ ਵਿਛੋਏ ਤੇ ਕਿੰਨੇ, ਜਿਹੜੀ ਮੇਰੀ ਟੀਮ ਹੈ ਜਿਹਦੇ 'ਚ ਮੈਂ ਵਰਕ ਕਰਦਾ ਨਾ, ਸਾਰੇ ਆਉਣਾ। ਜਿੰਨੇ ਸਾਰੇ ਡਿਪਟੀ ਸਾਹਿਬ ਆ, ਉਹ ਸਾਰੇ ਥਾਣੇ ਆਉਣਗੇ ਨਾ।
ਨਹੀਂ ਕਿ ਸਾਡਾ ਜਮਹੂਰੀ ਹੱਕ ਤੇ ਕੋਈ ਨਹੀਂ ਨਾ ਹੈਗਾ, ਸਾਨੂੰ ਦਬਾਇਆ ਜਾ ਰਿਹਾ ਵੀ ਤੁਸੀਂ ਨਹੀਂ ਹੁੰਦਾ, ਨਹੀਂ ਅਸੀਂ ਖਲੋਤੇ ਸਾਹਮਣੇ ਗੱਲ ਆ।
ਆਹ ਜਿਹੜਾ ਇਹ ਖਲੋ ਕੇ ਗਲਤ ਗੱਲ ਆ। ਜਿਹੜਾ ਜਿਹੜਾ ਜਿਹੜੇ ਹਾਂ ਤੇ ਕੋਈ ਹੱਕ ਹੈ, ਆਪਾਂ ਕਿਤੇ ਕਿਸੇ ਦੇ ਥਾਂ ਤੇ ਖਲੋ ਕੇ ਜਾ ਕੇ ਕਹਿ ਦਾਂਗੇ ਇੱਥੇ ਸਾਡਾ ਹੱਕ ਨਹੀਂ ਯਾਰ, ਕੋਈ ਨਹੀਂ, ਇਹ ਗੱਲਾਂ ਦਾ ਮੇਰੇ ਕੋਲ ਕੋਈ ਜਵਾਬ ਨਹੀਂ ਹੈਗਾ।
ਸਾਡੇ ਹੱਕਾਂ ਦਾ ਡਾਕਾ। ਇਹ ਥਾਂ ਕਿਹਦਾ ਹੈ? ਥਾਂ ਤੇ ਸਰਕਾਰੀ ਸਾਰਾ।
ਹੁਣ ਇਹ ਨਿੱਜੀ ਆ, ਦੱਸ ਵੀ ਧਾਲੀਵਾਲ।
ਹੁਣ ਵਾਲੀ ਗੱਲ ਕਰੀਏ ਜਿਹੜੀ ਕਰਨੀ
ਨਾਲ ਹੀ ਬੋਲ ਕੇ ਪ੍ਰਸ਼ਾਸਨ।
ਹੁਣ ਇਹ ਇਹਨੇ ਬਣਾਇਆ ਕੀ ਹੈ ਜਿਹੜਾ ਗੱਲ ਤੇ
ਅਸੀਂ ਵੇਖੋ, ਇੰਨੀ ਸਾਡੀ ਸੰਗਤ ਆਈ ਆ, ਤੇ ਅਸੀਂ ਹੁਣ ਸਵਾਲਾਂ ਦੇ ਜਵਾਬ ਵੀ ਨਾ ਕਰੀਏ, ਦੱਸੋ ਕੀ ਉਹਦੇ ਵਿੱਚ ਕਿਹੜੀ ਗੱਲ?
ਇੱਕ ਨਵੀਂ
ਤੁਹਾਡੇ ਸਵਾਲ ਪਰ ਇੱਕ ਸਵਾਲ ਜੇ ਨਾ ਮਿਲਦਾ ਫਿਰ ਆਪ ਹੀ ਨਾਲ ਗੱਲ ਮੈਂ ਗੱਲ
ਚਲੋ ਵੀ ਹੁਣ
ਮੇਰੇ ਐਸਐਚਓ ਨਾਲ ਗੁਰਦਾਸ ਦੀ ਗੱਲ ਨਹੀਂ।
ਇਹ ਜੇ ਪਿੰਡ ਵਿਛੋਆ ਚ ਧਾਲੀਵਾਲ ਸਾਹਿਬ ਨੇ ਆਉਣਾ ਤੇ ਅੱਜ ਪੂਰੀ ਫੁੱਲ ਫੋਰਸ ਲੱਗੀ ਹੈ ਤੇ ਨਾਲ ਹੀ ਇਹ ਕਹਿ ਰਿਹਾ ਵੀ ਤੁਹਾਡਾ ਸਪੀਕਰ ਨਹੀਂ ਚੱਲਣ ਦੇਣਾ ਜੀ। ਇਹ ਕਹਿੰਦੇ ਤੁਹਾਡਾ ਅਧਿਕਾਰ ਨਹੀਂ ਸਪੀਕਰ ਲਾਉਣਾ। ਇਸ ਲਈ ਸਾਰਿਆਂ ਨੂੰ ਬੇਨਤੀ ਆ ਵੀ ਜਲਦੀ ਤੋਂ ਜਲਦੀ ਵਿਛੋਏ ਪਹੁੰਚੋ। ਆ ਧਾਲੀਵਾਲ ਸਾਹਿਬ ਨੇ ਆਉਣਾ, ਸ- ਪੁਰਾਣਿਆਂ ਦੇ ਕਰਨ ਦੇ ਨੇ। ਅਸੀਂ ਤੇ ਉਹਨਾਂ ਨੂੰ ਪੁੱਛਣਾ ਚਾਹੁੰਦੇ ਆ ਵੀ ਐਰਕਾ ਸਕੂਲ ਐਮੀਨੈਂਸ ਦੇ ਕਿੰਨੇ ਬੱਚੇ ਫਸਟ ਆਏ ਨੇ ਐਰਕਾ, ਉਹਦੀ ਵੀ ਡਿਟੇਲ ਦੇ ਦੇਣਾ। ਅੱਜ ਇੱਥੇ ਇਹਨਾਂ ਪ੍ਰੋਗਰਾਮ ਕਰਨਾ ਵੀ ਸਕੂਲ ਐਮੀਨੈਂਸ ਦੀ ਜਿਹੜੀ ਪੜ੍ਹਾਈ ਕਰਾ ਰਹੇ ਸੀ, ਉਹ ਚ ਪੰਜਾਬ ਚੋਂ ਕਿੰਨੇ ਬੱਚੇ ਫਸਟ ਆਏ ਨੇ। ਇਹ ਨਾ ਕਰਨ ਕਿ ਕੱਲੀ ਸਿਲ ਲਾ ਕੇ ਆਖਣ ਵੀ ਸਿੱਖਿਆ ਕ੍ਰਾਂਤੀ ਆ। ਜਿਹੜੇ ਟੀਚਰਾਂ ਨੂੰ ਕੁੱਟ ਰਹੇ ਆ, ਉਹ ਵੀ ਸਿੱਖਿਆ ਕ੍ਰਾਂਤੀ ਬਾਰੇ ਦੱਸਣੇ। ਇਸ ਕਰਕੇ ਸਾਡੀ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਜੇ ਤੁਸੀਂ ਗੱਲ ਨਹੀਂ ਕਰਾ ਸਕਦੇ ਤੇ ਘੱਟ ਤੋਂ ਘੱਟ ਸਾਨੂੰ ਸਾਡਾ ਆਪਣਾ ਪ੍ਰੋਗਰਾਮ ਕਰਨ ਦਿਓ, ਇਹ ਬੇਨਤੀ ਆ।
ਕੱਲ ਰਿਜ਼ਲਟ ਆਇਆ, ਉਹਦੇ ਚ ਸਿਰਫ ਦੋ ਮੈਰਿਟ ਚ ਬੱਚੇ ਆਏ ਆ ਸਕੂਲ ਐਮੀਨੈਂਸ ਦੇ ਪੂਰੇ ਪੰਜਾਬ ਚੋਂ, ਬਾਕੀ ਫੇਲ ਨੇ। ਤੇ ਸਿੱਖਿਆ ਕ੍ਰਾਂਤੀ ਦੇ ਇਹ ਅੱਜ ਦੱਸਣਗੇ ਇੱਥੇ ਅੰਕੜੇ, ਪੁੱਛ ਲਿਓ ਮੇਰੇ ਵੀਰ ਜਿਹੜੇ ਅੱਗੇ ਬਹਿਣਗੇ ਵੀ ਕਿੰਨੇ ਬੱਚੇ ਜਿਹੜੇ ਆ ਉਹ ਮੈਰਿਟ ਲਿਸਟ ਦੇ ਵਿੱਚ ਨੇ ਪੰਜਾਬ ਬੋਰਡ ਦਾ ਜਿਹੜਾ ਬਾਰ੍ਹਵੀਂ ਦਾ ਤੇ ਦਸਵੀਂ ਦਾ ਆਇਆ ਰਿਜ਼ਲਟ। ਤੇ ਨਹੀਂ ਤੇ ਸਾਡੇ ਕੋਲ ਅੰਕੜੇ ਪੁੱਛ ਲਿਓ, ਅਸੀਂ ਦੱਸ ਦਿਆਂਗੇ ਤੁਹਾਨੂੰ ਕਿੰਨੇ ਆਏ ਨੇ ਫਸਟ, ਕਿੰਨੇ ਸੈਕੰਡ। ਤੇ ਸਾਨੂੰ ਆਂਦੇ ਵੀ ਤੁਹਾਨੂੰ ਤੁਹਾਡਾ ਪ੍ਰੋਗਰਾਮ ਨਹੀਂ ਕਰਨ ਦੇਣਾ, ਸਪੀਕਰ ਤੇ ਜਿਹੜਾ ਵਾ ਉਹ ਚੱਲੇਗਾ।
ਨਸ਼ਾ ਮੁਕਤੀ ਯਾਤਰਾ ਜਿਹੜੀ ਚੱਲ ਰਹੀ ਔਰ ਬਹੁਤ ਵੱਡਾ ਰਿਸਪਾਂਸ ਹੈ। ਤੁਸੀਂ ਦੇਖਿਆ ਕਿੰਨੀਆਂ ਮਾਵਾਂ ਭੈਣਾਂ ਸਾਡੀਆਂ, ਸਾਰੇ ਬਜ਼ੁਰਗ, ਨੌਜਵਾਨ ਸਾਰੇ ਆਏ ਆ। ਤੇ ਇਹ ਜਿਹੜੀ ਲਗਾਤਾਰ ਆਪਾਂ ਰੋਜ਼ ਤਿੰਨ ਪਿੰਡ ਜਿਹੜੇ ਕੱਢਦੇ ਆ, ਕੱਲ ਤੋਂ ਅਸੀਂ ਚਾਰ ਪਿੰਡ ਕਰਿਆ ਕਰਾਂਗੇ। ਅਸੀਂ ਤਿੰਨ ਪਿੰਡ ਜੋ ਉੱਤੋਂ ਸਾਡਾ ਫੈਸਲਾ ਪਾਰਟੀ ਦਾ, ਸਾਡੇ ਸੀਐਮ ਸਾਹਿਬ ਦਾ, ਤੇ ਅਸੀਂ ਲਗਾਤਾਰ ਇਹ ਕੀਤਾ ਕਿ ਤੇਰਾਂ ਹਜ਼ਾਰ ਪਿੰਡਾਂ ਦੇ ਵਿੱਚ ਜਿਹੜਾ ਅਸੀਂ ਜਾਣਾ ਔਰ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਕਮਾਂਡ ਕਰ ਰਹੇ ਜੀ, ਮਾਨ ਸਾਹਿਬ ਲੱਗੇ ਆ, ਸਭ ਮੰਤਰੀ ਐਮਐਲਏ ਆਪੋ ਆਪਣੇ ਹਲਕੇ ਦੇ ਵਿੱਚ ਲੱਗੇ ਆ। ਸਾਨੂੰ ਅਜਨਾਲੇ ਦੇ ਵਿੱਚ ਬਹੁਤ ਵਧੀਆ ਰਿਸਪੌਂਸ ਹੈ। ਔਰ ਮੈਂ ਬਹੁਤ ਦੱਸਣਾ ਚਾਹੁੰਦਾ ਕਿ ਮੈਨੂੰ ਪਤਾ ਲੱਗਾ ਸੀਗਾ ਕਿ ਅਜਨਾਲੇ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਕਿਸੇ ਬੰਦੇ ਨੇ ਕਿਸੇ ਦੀ ਸ਼ਰਾਬ ਵਾਲੇ ਦੀ, ਕਿਸੇ ਦੂਜੇ ਨਸ਼ੇ ਵਾਲੇ ਦੀ ਕੋਈ ਬੇਲ ਕਰਾਉਣ ਨਹੀਂ ਗਿਆ ਕਿਸੇ ਬੰਦੇ ਨੇ, ਉਹਦਾ ਅਸਰ ਹੋ ਰਿਹਾ ਲੋਕਾਂ ਦੇ ਉੱਤੇ। ਅਸੀਂ ਜਦੋਂ ਲੋਕਾਂ ਨੂੰ ਕਹਿੰਦੇ ਹਾਂ ਕਿ ਬੇਲਾਂ ਨਾ ਕਰਾਓ, ਜ਼ਮਾਨਤਾਂ ਨਾ ਕਰਾਓ, ਤੇ ਇਹ ਚੀਜ਼ ਦਾ ਅਸਰ ਹੋ ਰਿਹਾ। ਜੇ ਬੰਦਿਆਂ ਨੂੰ ਸਜ਼ਾ ਮਿਲੂਗੀ, ਉਹਨਾਂ ਦੇ ਘਰ ਢੱਠਣਗੇ, ਉਹ ਜੇਲ੍ਹਾਂ 'ਚ ਜਾਣਗੇ ਤੇ ਲਾਜ਼ਮੀ ਨਸ਼ਾ ਜਿਹੜਾ ਖਤਮ ਹੋ ਜਾਊਗਾ। ਅਸੀਂ ਇਸ ਜੰਗ ਨੂੰ ਉਦੋਂ ਤੱਕ ਜਾਰੀ ਰੱਖਾਂਗੇ ਜਦੋਂ ਤੱਕ ਨਸ਼ਾ ਖਤਮ ਨਹੀਂ ਹੋ।
ਮੰਤਰੀ ਸਾਹਿਬ, ਇੰਨਾ ਜ਼ਿਆਦਾ ਉਤਸ਼ਾਹ ਲੋਕਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ, ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਲੋਕ ਏਡੀ ਵੱਡੀ ਗਿਣਤੀ 'ਚ
ਮਹਿਲਾਵਾਂ ਵੱਡੀ ਗਿਣਤੀ ਜਾ ਰਹੀਆਂ।
ਤੁਸੀਂ ਦੇਖੋ ਕਿੰਨੀ ਗਰਮੀ ਹੈ ਅੱਜ, ਅੱਜ ਨਾਲ ਕੋਈ ਫਰਕ ਪਿਆ? ਦੇਖੋ ਗਰਮੀ ਕਿੰਨੀਆਂ ਵਿਚਾਰੀਆਂ ਖੜੀਆਂ, ਇੰਨਾ ਵੱਡਾ ਤੇ ਇੰਨਾ ਵਧੀਆ ਇਕੱਠ ਅਗਲੇ ਪਿੰਡ 'ਚ ਵੀ ਵੇਖਿਓ ਤੁਸੀਂ, ਸਾਰੇ ਪਿੰਡਾਂ 'ਚ ਵੀ। ਕੱਲ ਵੀ ਬੜਾ ਸੀ, ਪਰਸੋਂ ਬੜਾ, ਰੋਜ਼ ਹੀ ਬੜਾ ਹੁੰਦਾ।
ਰੈਲੀ ਦਾ ਰੂਪ
ਰੈਲੀ ਦਾ ਰੂਪ ਧਾਰ ਦਿੰਦੇ ਆਦੇ ਵਿਚਾਰੀਆਂ, ਕਿਉਂਕਿ ਦੇਖੋ ਜਿਹੜੀ ਮਹਿਲਾ, ਜਿਹੜੀ ਪਤਨੀ ਦਾ ਪਤੀ ਨਸ਼ੇ ਤੇ ਲੱਗ ਗਿਆ ਵਿਚਾਰੀ ਉਹ ਵੀ ਦੁਖੀ, ਜਿਸ ਮਾਂ ਦਾ ਪੁੱਤ ਲੱਗ ਗਿਆ ਨਸ਼ੇ ਤੇ ਉਹ ਵੀ ਦੁਖੀ, ਜਿਹਦਾ ਕੋਈ ਭਤੀਜਾ ਲੱਗ ਗਿਆ, ਰਿਸ਼ਤੇਦਾਰ ਲੱਗ ਗਿਆ, ਉਹ ਵੀ ਦੁਖੀ। ਇਸ ਕਰਕੇ ਇਹ ਸਾਡਾ ਦੁੱਖ ਵਟਾਉਂਦੀਆਂ ਵਿਚਾਰੀਆਂ, ਇਹ ਸਾਨੂੰ ਜਨਮ ਦਿੰਦੀਆਂ, ਇਹਨਾਂ ਨੂੰ ਵਿਚਾਰੀਆਂ ਨੂੰ ਸਾਡਾ ਪੁੱਤਾਂ ਦਾ ਦੁੱਖ ਜਿਹੜਾ ਝੱਲਣਾ ਪੈਂਦਾ, ਇਹ ਤਾਂ ਵਿਚਾਰੀਆਂ ਆਈਆਂ।
ਮੰਤਰੀ ਸਾਹਿਬ, ਕਿਸੇ ਔਰਤਾਂ ਨਾਲ ਗੱਲ ਹੋਈ ਤੁਹਾਡੀ ਪਰਸਨਲੀ, ਉਹ ਖੁਸ਼ ਹੋਣੇ ਸੀ ਨੂੰ ਲੈ ਕੇ?
ਨਹੀਂ ਨਹੀਂ, ਬਹੁਤ ਬਹੁਤ ਰੋਜ਼ ਹੁੰਦੀ, ਬੜੀ ਵਧੀਆ ਲੋਕਾਂ ਦਾ ਰਿਸਪੌਂਸ ਆ, ਖੁਸ਼ ਨੇ। ਹਰ ਔਰਤ ਤੇ ਕਹਿੰਦੀ ਨਸ਼ਾ ਕੱਢੋ। ਇਹਨਾਂ ਨੂੰ ਪੁੱਛੋ ਇਹ ਚਾਹੁੰਦੀਆਂ ਨਹੀਂ, ਚਾਹੁੰਦੀਆਂ ਕਿ ਨਹੀਂ ਚਾਹੁੰਦੀਆਂ ਵੀ ਨਸ਼ਾ? ਇਹਨਾਂ ਨੂੰ ਪੁੱਛੋ ਵਿਚਾਰੀਆਂ ਨੂੰ, ਇਹ ਤਾਂ ਕਹਿੰਦੇ ਸਾਡੇ ਪਿੰਡ 'ਚ ਕੋਈ ਨਸ਼ੇ ਵਾਲਾ ਲੰਘੇ ਨਾ ਇੱਥੇ। ਮਾਵਾਂ ਭੈਣਾਂ ਤੇ ਚਾਹੁੰਦੀਆਂ ਵਿਚਾਰੀਆਂ। ਕੋਈ ਨਹੀਂ, ਖਤਮ ਹੋ ਜੂ।